ਕੌਡੀ, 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 ਕੌਡੀ।
ਕਈ ਯਾਰ ਜੋਧਾ, ਸੱਚੀ ਗੱਲ ਤੇ ਇਹ ਹੈ ਵੀ ਥੋੜਾ ਲੜਦਾ ਝਗੜਦਾ ਵੀ ਰਹਿੰਦਾ ਸੀਗਾ, ਪਰ ਉਹਦੀ ਰੂਹ ਦੇ ਵਿੱਚ ਕਬੱਡੀ ਕਬੱਡੀ ਸੀ। 24 ਘੰਟੇ ਉਹ ਬੰਦਾ ਕਬੱਡੀ ਕਬੱਡੀ ਦੀ ਗੱਲ ਕਰਦਾ ਰਹਿੰਦਾ ਸੀ। ਲਾਲੀ ਢੇਸੀ ਬੇਗਮਪੁਰੇ ਵਾਲਾ ਕਬੱਡੀ ਦਾ ਵੱਡਾ ਪ੍ਰਮੋਟਰ, ਉਹ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਹੈ। ਔਰ ਅੱਜ ਮੇਰੀ ਸੁਖ ਬਰਾੜ ਹੋਣਾਂ ਨਾਲ ਵੀ ਗੱਲ ਹੋ ਰਹੀ ਸੀ, ਉਹ ਦੱਸ ਰਹੇ ਸਨ ਜਦ ਉਹ ਹਸਪੀਟਲ ਗਿਆ ਹੈ, ਉਦੋਂ ਵੀ ਉਹ ਵੀਡੀਓ ਕਾਲ ਜਦ ਉਹਨਾਂ ਦੇ ਨਾਲ ਹੋਈ ਹੈ ਤੇ ਉਹ ਕਬੱਡੀ ਦਾ ਹੀ ਜ਼ਿਕਰ ਕਰਦਾ ਸੀਗਾ, ਖੇਡ ਕਬੱਡੀ ਦੀ ਗੱਲ ਕਰਦਾ ਸੀਗਾ। ਅਸੀਂ ਸਾਰੇ ਕਬੱਡੀ ਜਗਤ ਵੱਲੋਂ, ਜੋਧੇ ਹੋਣਾਂ ਨਾਲ ਵੱਡਾ ਪਿਆਰ, ਜੋਤੇ ਹੋਣਾਂ ਨਾਲ ਵੱਡਾ ਪਿਆਰ ਰਿਹਾ ਹੈ। ਸਾਰੇ ਕਬੱਡੀ ਜਗਤ ਵੱਲੋਂ, ਮੇਜਰ ਲੀਗ ਕਬੱਡੀ ਫੈਡਰੇਸ਼ਨ ਵੱਲੋਂ ਲਾਲੀ ਢੇਸੀ ਜੀ ਦੇ ਇਸ ਰੰਗਲੀ ਦੁਨੀਆ ਤੋਂ ਜਾਣ ਤੇ ਦੁੱਖ ਦਾ ਪ੍ਰਗਟਾ ਕਰਦੇ ਆ ਔਰ ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਦੇ ਵਿੱਚ ਸਾਰੀ ਫੈਡਰੇਸ਼ਨ ਜਿਹੜੀ ਸ਼ਰੀਕ ਹੈ। ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਹੈ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਲਾਲੀ ਢੇਸੀ ਜੀ ਹੋਣਾਂ ਦਾ ਵੱਡਾ ਘਾਟਾ ਸਾਡੀ ਖੇਡ ਕਬੱਡੀ ਨੂੰ ਪਿਆ ਹੈ। ਬਹੁਤ ਬਹੁਤ ਧੰਨਵਾਦ ਸਾਰੀ ਆਈ ਹੋਈ ਸੰਗਤ ਦਾ ਔਰ ਸਾਰਿਆਂ ਅੱਗੇ ਅਰਦਾਸ ਬੇਨਤੀ ਹੈ ਵੀ ਤੁਸੀਂ ਵੀ ਅਰਦਾਸ ਕਰਿਓ ਵੀ ਉਸ ਵਿਛੜੀ ਰੂਹ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਲੈ ਵੀ ਯੋਧਾ, ਭਾਣੇ ਹੈ, ਇਹ ਮੇਲਾ ਹੈ, ਇਹ ਮੇਲਾ ਗੋਪਾਲਪੁਰੀਆ ਪਤਾ ਨਹੀਂ ਕਦੋਂ ਛੱਡ ਕੇ ਜਾਣਾ ਪੈ ਜਾਣਾ ਹੈ। ਇੱਥੇ ਕਿੱਲੇ ਕਿਸੇ ਦੇ ਵੀ ਗੱਡੇ, ਕਦੋਂ ਕਿਹਨੂੰ ਆਵਾਜ਼ ਆ ਜਾਣੀ ਹੈ। ਮੇਲਾ ਰੰਗਲੀ ਦੁਨੀਆ ਦਾ, ਇੱਥੋਂ ਆਉਣਾ ਜਾਣਾ ਬਣਿਆ ਹੈ। ਸਾਰਿਆਂ ਦਾ ਸਤਿਕਾਰ ਹੈ। ਇਹ ਮੇਲੇ ਦੇ ਚਾਰ ਦਿਨਾਨੀ ਵਾਲੀ ਹੈ, ਜਿਹੜੇ ਹੱਸ ਕੇ ਮਾਣ ਲਏ ਉਹੀ ਹੈ, ਲੈ ਕੁਝ ਨਹੀਂ ਜਾਣਾ ਇਸ ਦੁਨੀਆ ਤੋਂ, ਸਾਰਿਆਂ ਨੇ ਜਾਣਾ ਹੈ। ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।